ਸਸ਼ਕਲ ਜੀ ਮੈਂ ਕੁਲਦੀਪ ਤਲੇਰ ਇੱਕ ਵਾਰੀ ਫੇਰ ਤੁਹਾਡੇ ਨਾਲ ਰूबरू ਹੋ ਰਿਹਾ ਹਾਂ ਤੇ ਸਾਡੇ ਨਾਲ ਇੱਕ ਬੜੀ ਮਹਾਨ ਸ਼ਖਸੀਅਤ ਨੇ ਬੀਬੀ ਸਤਵੰਤ ਕੌਰ ਜੀ ਜਿਸ ਉਮਰ ਦੇ ਵਿੱਚ ਲੋਕ ਇਹ ਦੁਹਾਈ ਪਾਉਂਦੇ ਨੇ ਕਿ ਮੇਰੇ ਗੁੱਡੇ ਖੜਗੇ ਮੇਰੇ ਹੱਡ ਪੈਰ ਦੁਖਦੇ ਨੇ ਤੇ ਮੈਂਟਲੀ ਵੀ ਅਫਸੈਟ ਹੋ ਜਾਂਦੇ ਨੇ ਉਸ ਉਮਰ ਦੇ ਵਿੱਚ ਬੀਬੀ ਸਤਵੰਤ ਕੌਰ ਨੇ ਭਾਰਤ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਣੇ ਜੋ ਖੇਡਾਂ ਦੇ ਜਹਾਲ ਉਹ ਆਏ ਨੇ ਸਾਡੇ ਨਾਲ ਬੀਬੀ ਸਤਵੰਤ ਕੌਰ ਨੂੰ ਤਾਂ ਸਾਕਤ ਕਰੀਏ ਵੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੈ ਬੀਬੀ ਜਿਸ ਉਮਰ ਦੇ ਵਿੱਚ ਲੋਕ ਗੋਡਿਆਂ ਤੋਂ ਰੋਂਦੇ ਨੇ ਤੇ ਜੋੜ ਦੁਖਦੇ ਨੇ ਅੱਖਾਂ ਵੀ ਜਵਾਬ ਦੇ ਜਾਂਦੀਆਂ ਨੇ ਕੰਨ ਵੀ ਜਵਾਬ ਦੇ ਦਿੰਦੇ ਨੇ ਉਸ ਉਮਰ ਦੇ ਵਿੱਚ ਤੁਸੀਂ ਖੇਡਾਂ ਵੱਲ ਕਿਵੇਂ ਪ੍ਰੇਰਿਤ ਹੋਏ ਅ ਪਹਿਲਾਂ ਸਾਰੇ ਚੈਨਲ ਜਿਸ ਲੋਕਿਆਂ ਨੂੰ ਹੈ ਹੱਥ ਜੁੜ ਕੇ ਸਤਿ ਸ਼੍ਰੀ ਅਕਾਲ ਵੀ ਆਉਣੀ ਹੈ ਨਮਸਕਾਰ ਕਰਦੀ ਹਾਂ ਔਰ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਸ਼ੁਕਰਾਨਾ ਕਰਦੀ ਆਂ ਜਿਨ੍ਹਾਂ ਨੇ ਮੈਨੂੰ ਸਿਹਤ ਦਿੱਤੀ ਔਰ ਇਸ ਉਮਰ ਦੇ ਵਿੱਚ ਮੈਂ ਦੌੜ ਰਹੀ ਆਂ ਔਰ ਵਾਕ ਕਰ ਰਹੀ ਆਂ ਤੁਰੂ ਕਰਦੀ ਆਂ ਮੈਂ ਉਸ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੀ ਆਂ ਜਿਨੇ ਮੈਨੂੰ ਸਿਹਤ ਦਿੱਤੀ ਔਰ ਮੈਂ ਇਸ ਫੀਲਡ ਵਿੱਚ ਮੇਰੇ ਬਿਲਚੋਅਕ ਤਮੰਨਾ ਜਿਹੜੀ ਮੇਰੀ ਪੂਰੀ ਹੋਈ ਕਿੰਨੀ ਇੱਕ ਉਮਰ ਹੈ ਜੀ ਆਪਣੀ ਜਸਰੇਲ ਕੁਮਰ ਮੇਰੇ 1 ਅਕਤੂਬਰ ਨੂੰ 77 ਹੋ ਜਾਣੇ ਹੈ ਜਿਸ 77 ਸਾਲ ਦੀ ਉਮਰ ਹੈ 77 ਸਾਲ ਜੀ ਤੇ 77 ਸਾਲ ਦੀ ਉਮਰ ਦੇ ਵਿੱਚ ਤੁਸੀਂ ਕਦੋਂ ਪ੍ਰੇਰਿਤ ਹੋਏ ਵੀ ਮੈਂ ਗੇਮਾਂ ਖੇਡਣੀਆਂ ਮੈਂ ਮੈਨੂੰ ਨਾ ਬਚਪਨ ਚ ਬਹੁਤ ਸ਼ੌਕ ਸੀ ਕਿ ਮੈਂ ਵੀ ਖੇਡਣ ਜਾਵਾਂ ਔਰ ਜਦੋਂ ਜਿਹੜੇ ਦਿਨਾਂ ਚ ਅਸੀਂ ਪੜਦੇ ਸੀ ਉਦੋਂ ਕੁੜੀਆਂ ਨੂੰ ਇਹ ਨਹੀਂ ਕੁੜੀਆਂ ਨੂੰ ਭੜਾਉਂਦੀ ਬਹੁਤ ਘੱਟ ਸੀ ਪਰ ਅਸੀਂ ਸਾਡੇ ਪੇਰੈਂਟਸ ਨੇ ਸਾਨੂੰ ਪੜਾਇਆ ਔਰ ਬਾਹਰ ਜਾਣ ਦਾ ਗੇਮਾਂ ਵੇਲੇ ਜਾਣ ਦਾ ਬਹੁਤ ਮੁਸ਼ਕਲ ਸੀ ਤੇ ਪਿੰਡਾਂ ਦੇ ਵਿੱਚ 10ਵੀਂ ਦੇ ਸਕੂਲ ਹੁੰਦੇ ਸੀ ਔਰ ਬਾਹਰ ਤਾਂ ਪੂਰੀਆਂ ਮਿਜ ਦੇਣੀ ਸੀ ਔਰ ਮੇਰੇ ਦਿਲ ਤੋਂ ਉਦੋਂ ਦੀ ਤਮੰਨਾ ਸੀ ਔਰ ਗੁਰੂ ਮਹਾਰਾਜ ਨੇ ਮੇਰੀਆਂ ਸਾਰੀਆਂ ਤਮੰਨਾ ਪੂਰੀਆਂ ਕੀਤੀਆਂ ਜੋ ਮੈਂ ਸੋਚਿਆ ਪਰ ਮੇਰੇ ਦਿਲ ਚਾਹੁੰਦਾ ਸੀ ਮੈਂ ਇੱਥੇ ਵੀ ਆਉਣੀ ਸੀ ਰਵੀ ਕੋਲੇ ਖਾੜੇ ਚ ਲਿਖਦੀ ਸੀ ਔਰ ਮੈਂ ਮੇਰੀ ਇੱਕ ਫਰੈਂਡ ਹੈ ਉਹ ਡੀਪੀਆਈ ਰੈਟਾਇਰ ਹੋਈ ਸੀ ਤੁਹਾਨੂੰ ਮੈਂ ਕਿਹਾ ਕਿ ਮਾਸਟਰਸ ਕਰ ਲਿਆ ਮੈਂ ਉਹ ਚ ਡਨ ਹੈ ਔਰ ਉਹਨੇ ਮੈਨੂੰ 10 ਸਪਟੰਬਰ 2024 ਨੂੰ ਮੈਨੂੰ ਪਹਿਲੀ ਵਾਰ ਇੰਟਰੋਡਿਊਸ ਕਰਾਇਆ ਸੈਕਟਰ 7 ਦੇ ਵਿੱਚ ਕਿਸੇ ਕੋਈ ਗੇਮਸ ਕਰਾ ਰਹੇ ਸੀ ਮੈਂ ਬੜੀ ਡਰ ਰਹੀ ਸੀ ਕਿ ਮੈਂ ਪਹਿਲੀ ਵਾਰ ਵੀ ਜਾਣਾ ਹੈ ਮੈਂ ਪ੍ਰੈਕਟਿਸ ਵੀ ਕੀਤੀ ਯੂਨੀਵਰਸਿਟੀ ਜਾਣਾ ਮੈਂ 100 ਕਿਲੋਮੀਟਰ ਭੱਜ ਕੇ ਵੀ ਆਣਾ ਔਰ ਫਲੋ ਵੀ ਕਰਨੀ ਪਰ ਜਦੋਂ ਮੈਂ ਮੁਕਾਬਲੇ 'ਚ ਗਈ ਮੈਂ ਤਿੰਨੋਂ ਗੋਲ ਵੈਡਲ ਤੇ ਔਰ ਉਦੋਂ ਮੈਨੇ ਮੈਨੂੰ ਆਪਣੇ ਆਪ ਤੇ ਹੌਸਲਾ ਹੋਇਆ ਕਿ ਮੈਂ ਕਰ ਸਕਦੀ ਹਾਂ ਉਸ ਤੋਂ ਬਾਅਦ ਫਿਰ ਮੈਂ 400 ਚਾਲ ਪਹਿਲਾਂ ਮੈਂ ਇਸ ਵਸਤੂ ਆਣੀ ਦੋ ਤਿੰਨ ਗੋਲਡ ਲੈ ਕੇ ਆਈ ਫਿਰ 1 ਦਸੰਬਰ 2024 ਨੂੰ ਉੱਥੇ ਹੋਈਆਂ ਬਠਿੰਡਾ ਦੇ ਵਿੱਚ ਮਿਲਖਾ ਸਿੰਘ ਜੀ ਉਹਨਾਂ ਨੇ ਕਰਾਈਆਂ ਫਿਰ ਜੱਤੂ ਹੋਈਆਂ ਜਿੱਥੇ ਵੀ ਜਾਂਦੀ ਸੀ ਮੈਂ ਗੋਲਡ ਮਡਲ ਲੈ ਕੇ ਆਈ ਆ ਔਰ ਉਸ ਤੋਂ ਬਾਅਦ ਮੈਨੂੰ ਇਹ ਲੱਗਿਆ ਕਿ ਮੈਨੂੰ ਲੱਗਦਾ ਹੈ ਹਰਿਆਣੇ ਦੀ ਐਵੀ ਮੀਟ ਹੋਈ ਮੈਂ ਉੱਥੇ ਨਹੀਂ ਗਈ ਉੱਤਰੀ ਮੈਂ ਗੋਲਡ ਮਡਲ ਲੈ ਉਸ ਤੋਂ ਬਾਅਦ ਮੈਂ ਫਿਰ ਕੇਰਲਾ ਗਈ ਨੈਸ਼ਨਲ ਕਿਡਨ ਨੈਸ਼ਨਲ ਦੇ ਵਿੱਚ ਮੈਂ ਤਿੰਨੋ ਸਿਲਵਰ ਲੈ ਕੇ ਆਈ। ਉਥੇ ਤੋਂੜਾ ਜਿਹਾ ਇੱਕ ਤਾਂ ਟਾਈ ਵਜੇ ਉਹਨਾਂ ਨੇ ਰਨ ਕਰਾਇਆ। ਥੋੜਾ ਮੌਸਮ ਦਾ ਵੀ ਫਰਕ ਸੀਗਾ। ਔਰ ਉੱਥੇ ਮੈਂ ਤਿੰਨੋ 골ਡ ਸਿਲਵਰ ਲੈ ਕੇ ਆਈ। ਉਸ ਤੋਂ ਬਾਅਦ ਮੈਂ థਾਈਲੈਂਡ ਗਈ। థਾਈਲੈਂਡ ਬਹੁਤ ਸਖਤ ਮੁਕਾਬਲਾ ਸੀ ਪੂਰੀ ਏਸ਼ੀਆ ਤੋਂ ਆਇਆ ਸੀ। ਉੱਥੇ ਮੈਂ ਬ੍ਰਾਂਜ਼ ਲੈ ਕੇ ਆਈ। ਔਰ ਹੁਣ ਮੈਂ ਰੀਸੈਂਟਲੀ ਥਾਈ ਮੈਨੂੰ ਵਾਪਸ ਆਈ ਹੈ। ਮੈਂ ਮਲੇਸ਼ੀਆ ਗਈ। मलेशिया एक गोल्ड के दो सिल्वर लेके आई और हूँ मैं कैनबरा जाने आस्ट्रेलिया अक्टूबर के हम श्रीलंका भी सी पर मैं किसी कारना करके जा नहीं सकी और मैं हूँ कैनबरा तो आस्ट्रेलिया मेरी तमन्ना है कि मैं गोल्ड ही लेके आव फिर गुरु महाराज को पता है और मेरी तो यही तमन्ना है कि मैं गोल्डी लेके ਜਿਹੜਾ ਇੱਥੇ ਗੋਲੂ ਪਹਿਲਵਾਨ ਜੀ ਨੇ ਅਖਾੜਾ ਸ਼ੁਰੂ ਕੀਤਾ ਏ ਇਹਦੇ ਵਿੱਚ ਤੁਹਾਡਾ ਸਬਕ ਕਦੋਂ ਬਣਿਆ ਤੁਸੀਂ ਕਦੋਂ ਇੱਥੇ ਮੈਂ ਮੈਂ ਥੋੜੀ ਜੀ ਪ੍ਰਾਪਰਟੀ ਲਈ ਸੀ ਜੀ ਤੇ ਪ੍ਰਾਪਰਟੀ ਨਾਲ ਮੇਰੇ ਇਹਨਾਂ ਦੇ ਨਾਲ ਫੈਮਿਲੀ ਸਬੰਧ ਹੋ ਗਏ ਬੱਚਾ ਵਾਂਗੂ ਮੈਨੂੰ ਮਦਰ ਦੀ ਤਰ੍ਹਾਂ ਹੀ ਮੰਨਦੇ ਹਾਂ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਮੈਂ ਆਉਣੀ ਐ ਅਖਾੜੇ ਚ ਨਹੀਂ ਜਾਨੀ ਐ ਔਰ ਪੂਰਵ ਵੀ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਐ ਪੂਰਵ ਜੀ ਮਦਰ ਵੀ ਕਾਸ ਕਰਕੇ ਇਹਨਾਂ ਸਾਰਿਆਂ ਨਾਲ ਮੇਰਾ ਬੱਚਾ ਐਂਝ ਲੱਗਦਾ ਕਿ ਮੇਰੇ ਬੱਚੇ ਆਂ ਔਰ ਮੈਨੂੰ ਬਹੁਤ ਖੁਸ਼ੀ ਹੋਈ ਆ ਪੂਰਵੀ ਅੱਜ ਜਿਹੜਾ ਮੈਡਲ ਲੈ ਕੇ ਆਈ ਹੈ ਔਰ ਇਹਦੇ ਵਿੱਚ ਮੈਂ ਕਹਨੀ ਆ ਇਹਨਾਂ ਦੇ ਸਾਰੇ ਪਰਿਵਾਰ ਦਾ ਸੇਰ ਹੈ ਕਿਉਂਕਿ ਰਵੀਪਾਲ ਇਹ ਸਾਰਾ ਪਹਿਲਵਾਨ ਪਰਿਵਾਰ ਹੈ ਜਿਹਦੇ ਦਾਦਾ ਜੀ ਵੀ ਪੂਰਵੀ ਦੇ ਔਰ ਰਵੀ ਜੀ ਵੀ ਔਰ ਗੋਲ ਪਹਿਲਵਾਨ ਵੀ ਔਰ ਇਹਨਾਂ ਦੀ ਤਮੰਨਾ ਸੀ ਕਿ ਅਸੀਂ ਤਾਂ ਜੋ ਨਹੀਂ ਕਰ ਸਕੇ ਕਈ ਕਾਰਨ ਹੁੰਦੇ ਆ ਉਦੋਂ ਪਿੰਡਾਂ ਦੇ ਵਿੱਚ ਹੁਣ ਇਹਨਾਂ ਕੋਲ ਕੋਈ ਪ੍ਰੋਬਲਮ ਨਹੀਂ ਇਹਨਾਂ ਨੇ ਬੱਚੇ ਨੂੰ ਬੜੇ ਅੱਛੇ ਤਰੀਕੇ ਨਾਲ ਟ੍ਰੇਨ ਕੀਤਾ ਔਰ ਮੈਂ ਵਧਾਈ ਦੇਣੀ ਹੈ ਜੀ ਪੁਰਵੀ ਦੀ ਮਦਰ ਨੂੰ ਜਿਹੜੀ ਕਿ ਉਹਨੂੰ ਟਾਈਮ ਤੇ ਖਾਣਾ ਟਾਈਮ ਤੇ ਭੇਜਣਾ ਦੋ-ਦੋ ਘੰਟੇ ਸਵੇਰੇ ਪ੍ਰੈਕਟਿਸ 1.5 ਘੰਟਾ ਦੁਪਹਿਰੇ ਪ੍ਰੈਕਟਿਸ ਫਿਰ ਸ਼ਾਮ ਨੂੰ ਪ੍ਰੈਕਟਿਸ ਫਿਰ ਸਕੂਲ ਵੀ ਜਾਂਦੀ ਹੈ ਇਸ ਕਰਕੇ ਮੈਂ ਕਹਿੰਨੀ ਆ ਕਿ ਜਿੱਥੇ ਬੱਚੇ ਦੀ ਮਿਹਨਤ ਹੈ ਉੱਥੇ ਮਾਂ-ਬਾਪ ਦੀ ਜੀ ਜੀ ਤੁਹਾਡਾ ਆਪਣਾ ਪਰਿਵਾਰ ਕਿੰਨਾ ਕੁ ਸਹਾਇਕ ਕਰਦਾ ਜੀ ਸਮਰ ਦੇ ਵਿੱਚ ਮੇਰੇ ਪਰਿਵਾਰ ਬਿਲਕੁਲ ਮੈਨੂੰ ਫੁਲੀ ਸਹਿਯੋਗ ਹੈ ਮੇਰਾ ਇੱਕ ਬੇਟਾ ਆਰਮੀ ਦੇ ਵਿੱਚ ਕੰਮ ਹੈ ਲੈ ਇੱਕ ਬੇਟਾ ਮੇਰਾ ਆਸਟ੍ਰੇਲੀਆ ਪੀਸ ਵਿੱਚ ਮੈਲਬੌਰਨ ਹੈ ਜਦੋਂ ਮੈਂ ਸਿਰੋਕਤਾ ਦੇ ਜਦੋਂ ਮੈਂ ਇੱਥੇ ਦਸਮ ਇੱਥੇ ਨਾ ਸਰਦੀ ਵਿੱਚ ਜ਼ਿਆਦਾ ਮੀਂਹ ਸੁਣੀ ਹੈ ਸਰਦੀ ਵਿੱਚ ਉਹ ਆਏ ਹੋਏ ਸੀਗੇ ਤੇ ਉਹ ਮੇਰੀਆਂ ਪੋਤੀਆਂ ਦੇਖਣੀਆਂ ਦੇ ਜਿਹੜੇ ਬਹੁਤ ਖੁਸ਼ ਹੋਈਆਂ ਕਹਿੰਦੇ ਆ ਦਾਦੀ ਵੀ ਆਰ ਵੈਰੀ ਹੈਪੀ ਇਹ ਬੜਾ ਉਹਨਾਂ ਨੇ ਪ੍ਰਾਊਡ ਫੀਲ ਕੀਤਾ ਔਰ ਹੁਣ ਉਹ ਬਹੁਤ ਖੁਸ਼ ਹੈ ਕਿ ਸਾਡੀ ਦਾਦੀ ਅਸਟ੍ਰੇਲੀਆ ਆ ਰਹੀ ਹੈ ਉਹ ਕਹਿੰਦੇ ਸੀ ਸਾਰੀ ਛੁੱਟੀ ਲੈ ਕੇ ਕੈਨਬਰਾ ਆਵਾਂਗੇ ਜੀ ਜੀ ਤੇ ਮੈਨੂੰ ਹੁਣ ਇਹ ਹੈ ਕਿ ਮੈਨੂੰ ਹੋਰ ਵੀ ਵੰਦ ਕਰਨੀ ਚਾਹੀਦੀ ਹੈ ਕਿ ਮੈਨੂੰ ਮੇਰੇ ਬੱਚੇ ਨੂੰ ਲਿਖ ਰਿਹਾ ਹੈ ਔਰ ਮੈਂ ਵੀ ਲੈ ਕੇ ਆ ਜੀ ਕੋਈ ਪਰਿਵਾਰ ਦੇ ਵਿੱਚੋਂ ਵੀ ਤੁਹਾਨੂੰ ਪ੍ਰੇਰਿਤ ਹੋ ਕੇ ਅੱਗੇ ਖੇਡਾਂ ਵੱਲ ਆ ਰਹੇ ਹੈ ਕਿ ਨਹੀਂ ਮੇਰੇ ਬੱਚੇ ਮੈਨੂੰ ਕਹਿੰਦੇ ਹੈ ਕਿ ਮੰਮੀ ਛੋਟਾ ਸ਼ੌਕ ਹੈ ਤੁਸੀਂ ਜ਼ਰੂਰ ਪੂਰਾ ਕਰੋ ਜੀ ਜੀ ਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਹੈ ਜੀ ਜੀ ਬਿਲਕੁਲ ਤੇ ਗੁਰਮਾਰਾ ਨੇ ਮੇਰ ਕੀਤਾ ਹੈ ਪਰਿਵਾਰ ਸਾਰਾ ਸੈਟ ਹੈ ਮੇਰੇ ਹਸਬੰਡ ਵੀ ਸਾਰੇ ਮੈਨੂੰ ਸਪੋਰਟ ਕਰਦੇ ਨੇ ਕਿ ਸਵੇਰੇ ਮੈਂ ਯੋਗਾ ਵੀ ਕਰਨੀ ਜਾਨੀ ਹੈ ਫਿਰ ਮੈਂ ਫੀਲਡ 'ਚ ਵੀ ਜਾਨੀ ਹੈ ਸ਼ਾਮ ਨੂੰ ਮੇਰੀ ਹੁੰਦੀ ਹੈ ਕਿ ਸ਼ਾਮ ਨੂੰ ਵਾਕ ਕਰਾਂ 10000 ਸਟੈਪ ਵੀ ਮੈਂ ਕਰਦੀ ਆ ਕਿਉਂਕਿ ਮੈਂ ਮੇਨਟੇਨ ਰਹਾ ਕਿਉਂਕਿ ਜਿਹੜੀ ਗੇਮ ਹੈ ਜਾਂ ਕੋਈ ਵਾਕ ਹੈ ਜਾਂ ਥਰੋ ਹੈ ਜਾਂ ਇਹ ਸਾਰਾ ਕੁਝ ਪ੍ਰੈਕਟਿਸ ਦਾ ਹੈ ਜੇ ਇੱਥੇ ਤਾਂ ਬਿਲਕੁਲ ਠੀਕ ਹੈ ਔਰ ਫਰਨਿਚ ਸਾਰੇ ਜਿਹੜੇ ਬਜ਼ੁਰਗ ਨੇ ਮੇਰੇ ਖਾਲ ਨੂੰ ਜਾਦਾ ਖੇਡਾ ਬਲ ਕੇ ਆਂਦ ਨਹੀਂ ਜੀ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣੀ ਹੈ ਕਿ ਅਸੀਂ ਆਪਣੇ ਬੱਚੇ ਵੀ ਪਾਲ ਲਏ ਸਾਰਾ ਕੁਝ ਕਰ ਲਿਆ ਹੁਣ ਸਾਨੂੰ ਆਪਣੀ ਸਿਹਤ ਦੇਖਣੀ ਚਾਹੀਦੀ ਹੈ ਜੇ ਸਿਹਤ ਹੈ ਤਾਂ ਸਭ ਕੁਝ ਹੈ ਪੈਸਾ ਇੱਥੇ ਛੱਡ ਦੇਣਾ ਹੈ ਔਰ ਆਪਣੇ ਤੇ ਲਗਾਓ ਆਪਣੀ ਸਿਹਤ ਤੇ ਲਗਾਓ ਆਪਣਾ ਖਾਣਾ ਪੀਣਾ ਅੱਛਾ ਕਰੋ ਸਿੰਪਲ ਖਾਓ ਬਾੜ ਦਾ ਨਾ ਖਾਓ ਔਰ ਤੁਸੀਂ ਜੋ ਵੀ ਕਰਨਾ ਹੈ ਆਪਣੀ ਤਮੰਨਾ ਪੂਰੀ ਕਰਕੇ ਜਾਓ ਮੇਰੀ ਤਮੰਨਾ ਗੁਰੂ ਮਹਾਰਾਜ ਨੇ ਪੂਰੀ ਕੀਤੀ ਹੈ ਮੇਰਾ ਦਿਲ ਲੱਗਤ ਲੱਗਤ ਹੈ। ਸੋ ਸਾਡੇ ਕੋਲ ਪਹਿਲਾਂ ਹੀ ਇੱਕ ਭਾਰਤ ਦਾ ਹੀਰਾ ਮਿਰਖਾ ਸਿੰਘ ਹੈ ਜਿਹੜਾ ਵੱਡੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਕੇ ਗਏ ਨੇ ਤੇ ਦੂਸਰਾ ਸਾਡੇ ਕੋਲ ਪ੍ਰੇਰਨਾ ਸਰੋਤ ਬੀਬੀ ਸੁਤੰਤ ਕੌਰ ਜੀ ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਵੀ ਆ ਕੇ ਭਾਰਤ ਵਾਸਤੇ ਵੱਡੀਆਂ ਪਲੰਘਾਂ ਪੁੱਟੀਆਂ ਨੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹੋਰ ਬਜ਼ੁਰਗ ਵੀ ਪ੍ਰੇਰਿਤ ਹੋ ਕੇ ਔਰ ਖੇਡਾਂ ਵੱਲ ਆਉਣ ਤੇ ਸਾਡੇ ਪੰਜਾਬ ਪੰਜਾਬ ਉਹਦਾ ਨਾਮ ਰੋਸ਼ਨ ਕਰਨ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਆਪਣੇ ਬੱਚਿਆਂ ਦਾ ਨਾਮ ਰੋਸ਼ਨ ਕਰਨ ਜਿੱਥੇ ਮਾਪ ਦਾ ਫਰਜ ਹੈ ਸਮਾਜ ਦੇ ਵਿੱਚ ਉੱਚਾ ਨਾਂ ਕਰਨ ਦਾ ਉੱਥੇ ਬੱਚਿਆਂ ਦਾ ਵੀ ਫਰਜ ਬਣਦਾ ਹੈ ਕਿ ਆਪਣੇ ਮਾਪ ਦਾ ਖੇਡਾ ਵਲਾ ਕੇ ਜਿਹੜਾ ਨਾਮ ਹੈ ਉਹ ਰੋਸ਼ਨ ਕਰਨ ਬਹੁਤ ਬਹੁਤ ਧੰਨਵਾਦ